ਮੇਰੇ ਸ਼ਬਦ ਹੀ ਛੋਟੇ ਪੈ ਗਏ ਨੇ।
ਬੀਬਾ ਤੇਰੀ ਸੋਚ ਤੇ।
ਜਿੱਥੇ ਅੱਜ ਮੈਨੂੰ ਬਾਦਲ ਸਾਹਿਬ ਦੀ ਘਾਟ ਮਹਿਸੂਸ ਹੁੰਦੀ ਹੈ, ਵੱਡੇ ਬਾਦਲ ਸਾਹਿਬ ਦੀ, ਕਿਉਂਕਿ ਇਹਨਾਂ ਤੋਂ ਹਮੇਸ਼ਾ ਮੈਨੂੰ ਵੱਡਾ ਆਸ਼ੀਰਵਾਦ ਮਿਲਦਾ ਸੀ ਤੇ ਲੰਬੀ ਹਲਕੇ ਤੋਂ ਮੈਨੂੰ ਸਭ ਤੋਂ ਵੱਡੀ ਲੀਡ ਆਉਂਦੀ ਸੀ, ਜਿਹਦਾ ਮੈਨੂੰ ਭਰੋਸਾ ਹੁੰਦਾ ਸੀ ਕਿ ਭਾਵੇਂ ਜਿਹੜੇ ਸ਼ਹਿਰ ਨੇ ਉਹ ਮੇਰੀ ਲੀਡ ਖਾ ਜਾਣਗੇ, ਲੇਕਿਨ ਲੰਬੀ ਹਲਕਾ ਮੇਰੀ ਬੇੜੀ ਪਾਰ ਲਗਾਊਗਾ। ਅੱਜ ਉਹ ਮੈਂ ਤੁਹਾਡੇ ਵਿੱਚ ਦੇਖ ਰਹੀ ਹਾਂ ਕਿ ਤੁਸੀਂ ਸਾਰੇ ਇੱਕ ਇੱਕ ਬਾਦਲ ਸਾਹਿਬ ਬਣ ਕੇ ਮੈਨੂੰ ਉਹ ਹੌਸਲਾ ਦੇ ਰਹੇ ਹੋ ਜਿਹੜਾ ਬਾਦਲ ਸਾਹਿਬ ਦਿਆ ਕਰਦੇ ਸੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਮੈਂ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਸਿਰਫ ਇੰਨੀ ਹੀ ਆਖ ਸਕਦੀ ਹਾਂ ਕਿ ਚੰਦ ਘੰਟੇ ਜਿਹੜੇ ਬਚੇ ਨੇ, ਤੁਸੀਂ ਕੋਈ ਢਿੱਲ ਨਾ ਛੱਡਣਾ, ਕਿਉਂਕਿ ਇਹ ਭੁਲੇਖੇ 'ਚ ਨਾ ਰਹੋ ਕਿ ਵੀ ਆਹ ਸੀਟ ਤਾਂ ਸਾਡੇ ਜੇਬ 'ਚ, ਤਿੰਨ ਤਿੰਨ ਪਾਰਟੀਆਂ ਇਕੱਠੀਆਂ ਹੋਈਆਂ ਨੇ ਸਾਨੂੰ ਹਰਾਉਣ ਵਾਸਤੇ। ਇਹਨਾਂ ਨੂੰ ਹੌਲੀ ਨਾ ਸਮਝੋ, ਹਲਕਾ ਨਾ ਸਮਝੋ। ਤੁਸੀਂ ਝਾੜੂ ਤਾਂ ਮਾਰੋਗੇ, ਇਹਨਾਂ ਨੂੰ ਮਾਰਨ ਦੀ ਲੋੜ ਵੀ ਹੈਗੀ। ਹਾਂ, ਤੁਸੀਂ ਲੇਕਿਨ ਜੇ ਸਾਰੇ ਤਿੰਨੋਂ ਇਕੱਠੇ ਹੋ ਸਕਦੇ ਨੇ ਅਕਾਲੀ ਦਲ ਨੂੰ ਅੰਦਰੋਂ ਖੋਰਾ ਲਾਉਣ ਵਾਸਤੇ, ਤੇ ਫਿਰ ਆਹ ਨਾ ਸੋਚੋ ਕਿ ਪਹਿਲੀ ਤਰੀਕ ਤੋਂ ਪਹਿਲੇ ਹੋਰ ਕੁਝ ਨਹੀਂ ਕਰ ਸਕਦੇ। ਤੁਸੀਂ ਜਮਾਂ ਹੀ ਢਿੱਲ ਨਾ ਵਰਤੋ। ਤੁਸੀਂ ਇਹਨੂੰ ਸਭ ਤੋਂ ਵੱਡੀ ਲੜਾਈ ਸਮਝ ਕੇ ਤੁਸੀਂ ਲੜੋ, ਕਿਉਂਕਿ ਜਿਵੇਂ ਮੈਂ ਕਿਹਾ, ਮੈਂ ਤੁਹਾਡੇ ਉੱਤੇ ਬਹੁਤ ਵੱਡੀ ਆਸਾਂ ਰੱਖੀ ਬੈਠੀ ਹਾਂ ਕਿ ਜੇ ਹੋਰ ਕਿਤੋਂ ਘਟੂਗੀ ਤੇ ਮੇਰਾ ਇਹ ਪਰਿਵਾਰ ਇਸ ਬੁਢਲਾਡੇ ਹਲਕੇ ਤੋਂ ਮੈਨੂੰ ਇੰਨੀ ਵੱਡੀ ਲੀਡ ਲਾ ਕੇ ਦਊਗਾ ਕਿ ਬਾਕੀ ਘਾਟ ਕਮੀਆਂ ਤੁਸੀਂ ਦੂਰ ਕਰੋ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਦਿਨ ਰਾਤ ਮਿਹਨਤ ਕੀਤੀ, ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ, ਤੇ ਤੁਹਾਡਾ ਇਹ ਪਿਆਰ ਉਸ ਗੱਲ ਦਾ ਸਬੂਤ ਹੈ ਕਿ ਅੱਜ ਤੁਹਾਡਾ ਆਸ਼ੀਰਵਾਦ ਮੇਰੇ ਨਾਲ ਹੈ। ਸੋ ਬੁਢਲਾਡੇ ਵਾਲਿਓ, ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ, ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ ਕਿ ਨੀਂਹ ਰੱਖੋ ਜਿਹਦੇ ਨਾਲ ਇਹੋ ਜਿਹੀ ਜਿੱਤ ਹੋਏ ਕਿ ਸਾਡੀ ਸਰਕਾਰ ਆਉਣ ਵਾਲੇ ਸਾਲਾਂ 'ਚ ਪੱਕੀ ਹੋਏ। ਤੇ ਜਦੋਂ ਸਰਕਾਰ ਤੁਸੀਂ ਬਣਾ ਦਿਓਗੇ, ਕਿਰਪਾ ਮਾਲਿਕ ਕਰਨ, ਸੁਖਬੀਰ ਜੀ ਨੂੰ ਮੌਕਾ ਤੁਸੀਂ ਦੇ ਦਿਓ, ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦੀ ਹਾਂ, ਜਿਵੇਂ ਬਾਦਲ ਸਾਹਿਬ ਲੰਮੀ ਬਣਾ ਕੇ ਗਏ, ਮੈਂ ਬੁਢਲਾਡਾ ਬਣਾ ਕੇ ਤੁਹਾਨੂੰ ਦਿਖਾਵਾਂਗਾ। ਭਾਵੇਂ ਤੁਹਾਡਾ ਸਕੂਲ ਹੋਏ, ਹਸਪਤਾਲ ਹੋਏ, ਜੋ ਤੁਹਾਡੀ ਮੰਗ ਹੈ, ਜਿਹੋ ਜਿਹਾ ਬਠਿੰਡਾ ਬਣਾਇਆ ਹੈ, ਅਗਲੀ ਸਰਕਾਰ ਬਣਨ 'ਚ ਇਹੋ ਜਿਹੇ ਕੰਮ ਸ਼ੁਰੂ ਇਸ ਜ਼ਿਲ੍ਹੇ ਤੋਂ ਹੋਣਗੇ। ਇਸ ਜ਼ਿਲ੍ਹੇ ਵਿੱਚ ਸਭ ਤੋਂ ਪਹਿਲ ਬੁਢਲਾਡੇ ਦੀ ਹੋਊਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਮੈਂ ਤਾਂ ਆ ਵੀ ਕਹਿੰਦੀ ਆ ਡਾਕਟਰ ਸਾਹਿਬ, ਹੁਣ ਤਾਂ ਉਹ ਹੁੰਦੀ ਹੈ ਜਿਹੜੀ ਕਿਹੜੀ ਬੰਦੀ ਆਉਂਦੀ ਜਿਹਦੇ ਨਾਲ ਦੁਬਾਰਾ ਹਲਕੇ ਰਿਜ਼ਰਵੇਸ਼ਨ ਹੁੰਦੇ ਨੇ, ਕੀ ਕਹਿੰਦੇ ਉਹਨੂੰ, ਡੀਲਿਮਿਟੇਸ਼ਨ ਹੁੰਦੀ ਹੈ। ਤੇ ਡਾਕਟਰ ਸਾਹਿਬ, ਜੇ ਹਲਕਾ ਖੁੱਲ ਗਿਆ ਨਾ, ਫਿਰ ਤੁਹਾਨੂੰ ਕਿਤੇ ਹੋਰ ਭੇਜਣਾ ਪਊਗਾ, ਕਿਉਂਕਿ ਇਹ ਪਿਆਰ ਮੈਂ ਨਹੀਂ ਛੱਡਣ ਵਾਲੀ।
ਵਿਕਾਸ ਦੀ ਮਸੀਹਾ ਬੀਬੀ ਬਾਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਿਕਾਸ ਦੀ ਮਸੀਹਾ ਬੀਬੀ ਬਾਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਵੇਂ ਏਮਸ ਹਸਪਤਾਲ ਉੱਥੇ ਆਇਆ, ਭਾਵੇਂ ਸੈਂਟਰਲ ਯੂਨੀਵਰਸਿਟੀ ਆਈ, ਭਾਵੇਂ ਰਿਫਾਈਨਰੀ ਆਈ, ਜੋ ਕੁਝ ਬਠਿੰਡੇ ਜ਼ਿਲ੍ਹੇ ਵਿੱਚ ਆਇਆ ਹੈ, ਉਸ ਤੋਂ ਵੱਡਾ ਤੇ ਉਸ ਤੋਂ ਵਧੀਆ ਤੁਹਾਡੇ ਮਾਨਸੇ ਜ਼ਿਲ੍ਹੇ ਵਿੱਚ ਮੈਂ ਲਾ ਕੇ ਤੁਹਾਨੂੰ ਦਿਖਾਵਾਂਗੀ, ਤਾਂ ਕਿ ਤੁਹਾਡੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਦਾ ਰੋਜ਼ਗਾਰ ਦਾ ਸਾਧਨ ਪੈਦਾ ਹੋਏ। ਮੇਰੇ ਬੁਢਲਾਡੇ ਦੇ ਨੌਜਵਾਨ ਸਾਡਾ ਸੂਬਾ ਛੱਡ ਛੱਡ ਵਿਦੇਸ਼ਾਂ ਵੱਲ ਨਾ ਜਾਣ, ਉਹ ਪੰਜਾਬ ਦੀ ਤਰੱਕੀ ਵਿੱਚ ਆਪਣਾ ਹਿੱਸਾ ਪਾਉਣ। ਸਾਡੇ ਇਸ ਇਲਾਕੇ ਦੇ ਵਪਾਰੀ ਦਾ ਵਪਾਰ ਵਧੇ, ਦੁਕਾਨਦਾਰਾਂ ਦੀ ਆਮਦਨ ਵਧੇ, ਸਾਡੇ ਕਿਸਾਨਾਂ ਦੀ ਆਮਦਨ ਵਧੇ, ਸਾਡੇ ਮਜ਼ਦੂਰਾਂ ਦੀ ਆਮਦਨ ਵਧੇ। ਤੇ ਮੇਰਾ ਸੁਪਨਾ ਹੈ ਇੱਕ ਇੱਕ ਬੀਬੀ ਆਪ ਦੇ ਪੈਰਾਂ 'ਚ ਖੜੇ ਹੋ ਜਾਏ। ਪਿੰਡ ਪਿੰਡ 'ਚ ਇਹੋ ਜਿਹਾ ਕੰਮ ਆਪਾਂ ਕਰੀਏ ਤਾਂ ਕਿ ਆ ਬੀਬੀਆਂ ਵੀ ਕਮਾਉਣ ਜੋਗੇ ਹੋ ਜਾਣ। ਕਿਸੇ ਨੂੰ ਆ ਜਿਹੜੇ ਕਹਿੰਦੇ 1000 ਰੁਪਏ ਦਾ ਸੁਪਨਾ ਦਿਖਾ ਦਿਓ, ਘਰ ਘਰ ਨੌਕਰੀ ਦਾ, ਇਹ ਸੁਪਨੇ ਨਹੀਂ, ਇਹ ਹਕੀਕਤ ਬਣਾਵਾਂਗੇ। ਤੁਹਾਨੂੰ ਸਰਕਾਰਾਂ ਤੋਂ ਨਹੀਂ, ਤੁਸੀਂ ਆਪ ਕਮਾਓਗੇ ਆਪਣੇ ਪੈਰਾਂ 'ਚ ਖੜ ਕੇ। ਇਹ ਮੇਰਾ ਸੁਪਨਾ ਹੈ ਪੰਜਾਬ ਦੀ ਬੀਬੀਆਂ ਵਾਸਤੇ।
ਬੀਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।